ਸ਼੍ਰੀ ਅਕਾਲ, ਮੈਂ Aman Cyprus ਤੋਂ। ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ ਤੇ ਮੇਰੇ ਕੋਲ ਸਾਈਪ੍ਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ। ਚਲੋ ਮੈਂ ਤੁਹਾਨੂੰ ਅੱਜ ਦੀ ਗੱਲ ਦੱਸਦੀ ਹਾਂ ਕੀ ਹੋਇਆ ਮੇਰੇ ਨਾਲ ਰਾਤੀ ਵੀ ਕੀ ਹੋਇਆ। ਰਾਤੀ ਮੇਰਾ ਇੰਟਰਨੈਟ ਖਤਮ ਹੋ ਗਿਆ ਸਾਢੇ ਕੁ ਨੌ ਵਜੇ। ਅਚਾਨਕ ਮੈਂ ਓਪਨ ਕਰਨ ਲੱਗੀ, ਮੈਂ ਕਿਹਾ ਚੱਲ ਮੈਂ YouTube open ਕਰਦੀ ਹਾਂ ਤੇ ਇਹ ਮਤਲਬ ਇੰਟਰਨੈਟ ਖਤਮ, ਹਜੇ ਪਵਾਏ ਨੂੰ ਵੀ ਥੋੜਾ ਟਾਈਮ ਹੋਇਆ, ਪਤਾ ਨਹੀਂ ਕਿੱਥੇ ਚਲ ਗਿਆ, I don't know. ਮੈਂ ਤਾਂ ਇੰਨਾ ਯੂਜ਼ ਵੀ ਨਹੀਂ ਕਰਦੀ ਕਿਉਂਕਿ ਮੈਨੂੰ ਇੱਥੇ ਇੰਪਲੋਇਰ ਦੇ ਘਰ ਵਿੱਚ ਫ੍ਰੀ ਇੰਟਰਨੈਟ ਹੈਗਾ ਆ, ਹਨਾ, ਤੇ ਇਹਨਾਂ ਦੇ ਘਰ ਲੱਗਾ ਹੋਇਆ ਆ। ਚਲੋ ਇਹ ਵੀ ਹੋ ਗਿਆ, ਹਨਾ। ਜਦੋਂ ਮੈਂ ਸਵੇਰ ਉੱਠੀ, ਇਹ ਚਲੋ ਇੰਟਰਨੈਟ ਤਾਂ ਹੈ ਨਾ ਕੁਛ, ਬੜਾ ਵਧੀਆ ਹਾਫ ਡੇ ਮੇਰਾ ਗਿਆ ਆ, ਬਹੁਤ ਅੱਛਾ ਗਿਆ, ਰਿਲੈਕਸ ਹੋਈ ਹਾਂ ਕਿ ਇੰਟਰਨੈਟ ਮੇਰੇ ਕੋਲ ਹੈ ਨਹੀਂਗਾ। ਮੈਂ ਧੰਨ ਧੰਨ ਹੋ ਗਈ ਹਾਂ, ਹਨਾ, ਕਿਉਂਕਿ ਇੰਟਰਨੈਟ ਹੈ ਨਹੀਂ ਅੱਜ ਮੇਰੇ ਕੋਲ। ਐਨ ਕੁਆਇਟ ਆਪਣਾ ਸਾਰਾ ਕੰਮ ਵੀ ਕੀਤਾ, ਆਪਣੀ ਪ੍ਰੇਅਰ ਦਾ ਸਭ ਕੁਝ ਕੀਤਾ, ਹਨਾ, ਬੜਾ ਵਧੀਆ ਖਾਣਾ ਬਣਾਇਆ, ਰੋਟੀ ਖਾਧੀ, ਹਨਾ, ਆਪਣਾ ਸ਼ਾਵਰ ਲਿਆ, ਬਹੁਤ ਅੱਛਾ ਦਿਨ ਗਿਆ ਹਾਫ ਡੇ, ਹਨਾ। ਚਲੋ ਜਦੋਂ ਮੈਂ ਇੱਥੇ ਆਈ ਤੇ ਮੈਂ ਕਿਹਾ ਚੱਲ ਹਨਾ ਉੱਥੇ ਤਾਂ ਹੈਗਾ ਹੀ ਆ, ਮੈਨੂੰ ਲੋੜ ਤਾਂ ਹੈ ਨਹੀਂ ਪਵਾਉਣ ਦੀ, ਹਨਾ, ਕੀ ਲੋੜ ਆ ਹਜੇ ਹਜੇ ਇੰਟਰਨੈਟ ਪਵਾਉਣ ਨੂੰ ਥੋੜਾ ਹੀ ਟਾਈਮ ਹੋਇਆ, ਹਜੇ ਮੈਂ ਗੱਲਬਾਤ ਕਰੂੰਗੀ ਉਹ ਸਰਵਿਸ ਵਾਲਿਆਂ ਨਾਲ, ਕੀ ਹੋਇਆ, ਕਿੱਥੇ ਗਿਆ ਮੇਰਾ ਇੰਟਰਨੈਟ, ਹਨਾ। ਉੱਦੇ ਥੋੜੀ ਨਾ ਛੱਡ ਦੇਣਾ ਉਹਨਾਂ ਨੂੰ ਇੰਟਰਨੈਟ ਨੂੰ, ਅਕਸਰ ਪੈਸੇ ਆ, ਹਨਾ, ਪੈਸੇ ਕਿੱਦਾਂ ਬਣਦੇ ਆ। ਤੇ ਜਦੋਂ ਮੈਂ ਇੱਥੇ ਆਈ ਤੇ ਮੈਂ ਸਭ ਤੋਂ ਪਹਿਲਾਂ ਆਪਣਾ ਵਾਈਫਾਈ ਤਾਂ ਔਨ ਹੈਗਾ ਆ, ਤੇ ਮੈਂ ਆਈ ਤੇ ਮੈਂ ਆਪਣਾ ਸਿੱਧਾ YouTube ਤੇ ਹੱਲਾ ਮਾਰਿਆ। ਮੈਂ YouTube open ਕੀਤਾ, YouTube open ਨਾ ਹੋਵੇ, ਓ ਮਾਈ ਗੋਡ, ਕਿੱਥੇ ਚਲ ਗਿਆ YouTube? YouTube ਪਤਾ ਨਹੀਂ ਕਿੱਥੇ ਚਲ ਗਿਆ, ਓਪਨ ਨਾ ਹੋਵੇ। ਮੈਂ ਇੱਥੇ ਫੋਨ ਵੀ ਕਿਹਨੂੰ ਕਰਨਾ ਆਇਆ, ਹਨਾ, ਇੱਥੇ ਹੈ ਵੀ ਕੌਣ ਆ ਸਾਡਾ, ਮੇਰਾ ਆਪਣਾ, ਜਿਹਨੂੰ ਮੈਂ ਕਾਲ ਕਰਕੇ ਪੁੱਛਣਾ ਆ, ਫਲਾਣੇ ਆ ਗੱਲ ਦੱਸ ਤੇ ਢਿਮਕੜਾ ਆ ਗੱਲ ਦੱਸ, ਹਨਾ। ਮੈਂ ਇੱਥੇ ਕਿਸੇ ਨੂੰ ਨਹੀਂ ਪਤਾ ਕਿ ਮੈਂ YouTube ਚਲਾਉਂਦੀ ਆ, ਠੀਕ ਹੈ, because ਇੱਥੇ ਕੋਈ ਹੈ ਨਹੀਂਗਾ ਮੇਰਾ ਤਾਂ, ਹਨਾ, ਤੇ ਜਿਹਨਾਂ ਨੂੰ ਮੈਂ ਦੱਸਣਾ ਕਿ ਮੈਂ YouTube ਨੂੰ ਕੀ ਹੋ ਗਿਆ। ਚਲੋ ਇੱਧਰ ਉੱਧਰ ਘੁੰਮ ਚਲਦੀ ਰਹੀ, ਥੋੜਾ ਜਿਹਾ ਰੋਈ ਵੀ ਮੈਂ, ਹਾਏ ਮੇਰਾ YouTube ਕਿੱਥੇ ਚਲ ਗਿਆ, ਹਨਾ। ਫਿਰ ਮੈਂ ਇਹੀ ਸੋਚਿਆ ਕੋਈ ਗੱਲ ਨਹੀਂ, ਹਨਾ, ਹੋਰ ਬਣਾ ਲੂੰਗੀ, ਹੁਣ ਮਰਿਆਂ ਦੇ ਨਾਲ ਮਰ ਤਾਂ ਜਾਣਾ ਨਹੀਂ, ਹਨਾ, ਫਿਰ ਕੀ ਕਰ ਸਕਦੇ ਹਾਂ, ਕੋਈ ਗੱਲ ਨਹੀਂ। ਬਸ ਫਿਰ ਮੈਂ ਗਈ ਹਾਂ ਉੱਤੇ YouTube studio, white studio ਤੇ ਉੱਥੇ ਗਈ ਹਾਂ, ਹਨਾ। ਉੱਥੇ ਆਈਡੀ ਮੰਗਣ ਲੱਗ ਪਿਆ ਕਿ ਤੁਹਾਨੂੰ ਅਲਾਉ ਨਹੀਂ ਹੈਗਾ, ਤੁਸੀਂ ਵੀਡੀਓ ਪਾ ਸਕਦੇ, ਪਤਾ ਨਹੀਂ ਕਿਆ, ਹਨਾ। ਅਚਾਨਕ ਇੱਕ ਵਾਰ ਅੱਗੇ ਵੀ ਹੋ ਗਿਆ ਸੀਗਾ ਸਮਰ, ਸੋਰੀ ਵਿੰਟਰ ਦੇ ਵਿੱਚ ਇਹ, ਉਦੋਂ ਤਾਂ ਆ ਗਿਆ ਸੀਗਾ, ਹਨਾ। ਚਲੋ ਫਿਰ ਮੈਨੂੰ ਲੱਗਿਆ ਕਿ ਸਪੇਸ ਮੇਰੇ ਫੋਨ 'ਚ ਹੋਣੀ ਨਹੀਂ, ਚਲ ਮੈਂ ਫੋਟੋਆਂ ਫਾਟੋਆਂ ਡਿਲੀਟ ਕਰ ਦਿੱਤੀਆਂ ਅੱਧੀਆਂ, ਹਨਾ। ਇੰਸਟਾਗ੍ਰਾਮ ਮੈਂ ਲਾਸਟ ਵੀਕ ਹੀ ਡਾਊਨਲੋਡ ਕੀਤਾ ਸੀ, ਮੈਂ ਉਹ ਵੀ ਡਿਲੀਟ ਕਰ ਦਿੱਤਾ because ਮੈਂ ਇੰਸਟਾਗ੍ਰਾਮ ਨਹੀਂ ਚਲਾਉਂਦੀ, ਹਨਾ, ਕਿਉਂਕਿ ਮੇਰੇ ਕੋਲ ਟਿਕਟੋਕ ਹੈਗਾ ਇਨਫ, ਹਨਾ, ਇੰਨੇ ਸਾਰੇ ਮੈਂ ਜ਼ਿਆਦਾ ਚਲਾ ਨਹੀਂ ਸਕਦੀ, ਤੇ ਮੈਂ ਉਹ ਵੀ ਡਿਲੀਟ ਕਰ ਦਿੱਤਾ, ਪਤਾ ਨਹੀਂ ਕੀ ਹੋਇਆ, ਹਨਾ, ਫੋਟੋਆਂ ਵੀ ਡਿਲੀਟ ਕਰ ਦਿੱਤੀਆਂ। ਤੇ ਬਸ ਫਿਰ ਮੈਂ ਆਪਣਾ ਕੰਮ ਸ਼ੁਰੂ ਕਰਨ ਲੱਗ ਪਈ। ਮੈਂ ਕਿਹਾ ਕੁਛ ਨਹੀਂ ਹੁੰਦਾ, ਹਨਾ, ਜੋ ਕੁਛ ਹੋ ਗਿਆ ਹੋ ਗਿਆ, ਰੋ ਵੀ ਲਿਆ, ਕੁਛ ਵੀ, ਕੋਈ ਫਰਕ ਨਹੀਂ, ਕੋਈ ਗੱਲ ਨਹੀਂ, ਹਨਾ, ਦੁਬਾਰਾ YouTube ਬਣ, ਕੋਈ ਗੱਲ ਨਹੀਂ, ਮਿਹਨਤ ਹੀ ਹੈ ਸਾਲ ਦੋ ਸਾਲ ਦੀ, ਫਿਰ ਕਿਆ ਹੋ ਗਿਆ, ਉੱਥੇ ਕਿਹੜਾ ਮੈਨੂੰ ਬੜਾ ਪੈਸੇ YouTube ਤੋਂ ਮਿਲਦੇ ਸੀ, ਜਿਹੜੀ ਮੈਂ ਸੱਚੀ ਗੱਲ ਦੱਸਾਂ, ਹਨਾ। ਚੱਲ ਕੋਈ ਨਹੀਂ, ਮੈਂ ਕਿਹਾ ਦੁਬਾਰਾ ਬਣਾ ਲੂੰਗੀ। ਤੇ ਜਦੋਂ ਮੈਂ ਹੁਣ ਆਈ ਨਾ, ਆਈ ਮੈਨੂੰ ਮੈਂ ਕਿਹਾ ਦੇਖਾਂ, ਮਤਲਬ YouTube ਮਤਲਬ ਦੇਖਾਂ ਓਪਨ ਕਰਕੇ ਕਿਆ ਹੋਇਆ ਕਿਆ ਨਹੀਂ। ਜਦੋਂ ਦੇਖਿਆ ਫਾਈਨਲੀ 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 ਮੇਰਾ YouTube ਆਪਣੇ ਆਪ ਆਈ ਮੀਨ ਆ ਗਿਆ, ਹਨਾ, ਓਪਨ ਹੋ ਗਿਆ। ਉਹ ਇੰਨੀ ਖੁਸ਼ੀ ਹੋਈ ਨਾ, ਮੈਨੂੰ ਦੱਸ ਨਹੀਂ ਸਕਦੀ, ਤੁਸੀਂ ਮੇਰੇ ਚਿਹਰੇ ਤੇ ਦੇਖ ਸਕਦੇ ਹੋ, ਠੀਕ ਹੈ, ਕਿੰਨੀ ਖੁਸ਼ੀ ਹੋਈ, ਵਾਓ। ਮੈਨੂੰ ਇੱਕ ਟਾਈਮ ਤਾਂ ਲੱਗਿਆ ਕਿ ਮੇਰਾ YouTube ਦੀ ਮਿਹਨਤ ਗਈ ਇੰਨੇ, ਚਲ ਪੈਸੇ ਤਾਂ ਨਹੀਂ ਮਿਲਦੇ ਸੀ, ਇੱਕ ਚਾਅ ਹੁੰਦਾ ਆ, ਹਨਾ। ਮੈਨੂੰ ਪੈਸਿਆਂ ਦਾ ਨਹੀਂ ਹੈਗਾ ਕਿ ਮੈਨੂੰ ਪੈਸੇ ਆਣ ਜਾਂ ਮੈਨੂੰ ਉਹ ਹੋਵੇ, ਮੈਨੂੰ ਮੈਨੂੰ ਤਾਂ ਹਜੇ ਤੱਕ ਇਹ ਨਹੀਂ ਪਤਾ ਕਿ ਮੇਰਾ ਚੈਨਲ ਮੋਨੋਟਾਈਜ਼ ਹੈਗਾ ਜਾਂ ਨਹੀਂ ਹੈਗਾ, because ਮੈਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ। ਮੈਂ ਸ਼ੌਂਕ ਲਈ ਵੀਡੀਓ ਬਣਾਉਂਦੀ ਹਾਂ, ਸ਼ੌਂਕ ਦੇ ਲਈ ਇੱਕ ਤੁਹਾਨੂੰ ਦੱਸਦੀ ਹਾਂ ਕਿ ਮੈਂ ਇੱਥੇ ਕੀ ਕਰਦੀ ਹਾਂ, ਹਨਾ।
ਮੇਰੀ ਲਾਈਫ ਕਿੱਦਾਂ ਦੀ ਆ, ਗੋਰੇ ਕੀ ਖਾਣਾ ਖਾਂਦੇ ਆ, ਕਿੱਦਾਂ ਸਾਨੂੰ ਅਸੀਂ ਇਹਨਾਂ ਦੇ ਘਰਾਂ 'ਚ ਰਹਿੰਦੇ ਆ ਨਾ, ਕਿ ਬੱਚੇ ਇੱਥੇ ਕੀ ਐਕਟੀਵਿਟੀ, ਉਹ ਦੱਸਦੀ ਹੁੰਦੀ ਆ ਨਾ। ਮੈਂ ਕਿਹਾ ਇੰਨਾ ਤਾਂ ਜ਼ਿਆਦਾ ਕੁਝ ਵੀ ਨਹੀਂ, ਹਜੇ ਕੁਝ ਵੀ ਨਹੀਂ ਦੱਸਦੀ ਕਿਉਂਕਿ ਮੈਂ ਇੰਨਾ ਬਾਹਰ ਵੀ ਨਹੀਂ ਜਾਂਦੀ ਹੈਗੀ। ਤੇ ਬਸ ਇਹੀ ਸੀ। ਫਿਰ ਮੈਂ ਸੋਚਿਆ ਕੋਈ ਗੱਲ ਨਹੀਂ, ਦੁਬਾਰਾ YouTube ਤੇ ਚੈਨਲ ਬਣਾ ਲੂੰਗੀ, ਮੈਨੂੰ ਕਿਹੜਾ ਉੱਥੇ ਬੜੇ ਪੌਂਡ ਮਿਲਦੇ ਹਨਾ। ਤੇ ਫਾਈਨਲੀ ਜਦੋਂ ਹੁਣ ਆਈ ਮੈਂ ਬਹੁਤ ਖੁਸ਼ ਹੋਈ ਹਾਂ। ਮੈਂ ਕਿਹਾ ਚੱਲ ਤੁਹਾਨੂੰ ਸਾਰਿਆਂ ਨੂੰ ਸਟੋਰੀ ਦੱਸਾਂ ਹਨਾ ਇੱਕ ਮਿੰਟ ਦੇ ਲਈ। ਇਸ ਲਈ ਬੰਦੇ ਨੂੰ ਮੈਂ ਇੱਕ ਗੱਲ ਸਿੱਖੀ ਆ, ਮਤਲਬ ਹਫੜਾ ਦਫੜੀ ਨਹੀਂ ਕਰਨੀ ਚਾਹੀਦੀ। ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਸਿੱਖੀ ਆ ਕਿ ਬੰਦੇ ਨੂੰ ਹਫੜਾ ਦਫੜੀ ਨਹੀਂ ਕਰਨੀ ਚਾਹੀਦੀ, ਥੋੜਾ ਜਿਹਾ ਟਾਈਮ ਦੇਣਾ ਚਾਹੀਦਾ ਫੋਨ ਨੂੰ ਵੀ, ਠੀਕ ਹੈ, ਸਪੈਸ਼ਲੀ ਕਿਉਂਕਿ ਜਦੋਂ ਸਾਡੇ ਫੋਨ 'ਚ ਇੱਕ ਵੀ ਪਿਕਚਰ ਡਿਲੀਟ ਹੋ ਜਾਂਦੀ, ਅਸੀਂ ਕਿੱਦਾਂ ਰੋਂਦੇ ਆ ਹਨਾ, ਹੈ ਹੈ ਕਲਿਆਟ ਕਰਦੇ ਆ ਹਨਾ, ਕਿਉਂਕਿ ਸਾਰਾ ਕੁਝ ਤਾਂ ਹੁਣ ਫੋਨ 'ਚ ਹੁੰਦਾ ਸਾਡਾ ਹਨਾ, ਈਵਨ ਕੈਸ਼ ਵੀ, ਈਵਨ ਬੈਂਕ, ਸਾਰਾ ਬੈਂਕ ਬੈਲੈਂਸ ਵੀ ਈਵਨ ਫੋਨ 'ਚ, ਗੂਗਲ ਏਟੀਐਮ ਸਭ ਕੁਝ ਚੱਲਦਾ ਹਨਾ। ਤੇ ਬੰਦੇ ਨੂੰ ਥੋੜਾ ਹੌਸਲਾ ਰੱਖਣਾ ਚਾਹੀਦਾ, ਥੋੜਾ ਫੋਨ ਨੂੰ ਟਾਈਮ ਦੇਣਾ ਚਾਹੀਦਾ ਕਿ ਆਪੇ ਵਾਪਸ ਵੀ ਚੀਜ਼ ਆ ਸਕਦੀ ਆ, ਠੀਕ ਹੈ। ਸੋ ਬਸ ਇਹੀ ਦੱਸਣਾ ਸੀ। ਠੀਕ ਹੈ ਲੋਕਾਂ ਜੀ, ਪਲੀਜ਼ ਮੇਰੇ ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਬਾਏ ਬਾਏ।